ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਜਿਵੇਂ ਤੁਹਾਨੂੰ ਪਤਾ ਵੀ ਜਿਹੜੀ ਘਟਨਾ ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲ ਦੇ ਬੱਚੇ ਨਾਲ, ਜਿਹਦਾ ਨਾਮ ਹਰਵੀਰ ਆ, ਉਹਦੇ ਨਾਲ ਘਟਨਾ ਇਹ ਵਾਪਰੀ ਆ। ਉਹਦਾ ਜਿਹੜਾ ਪਰਿਵਾਰ ਆ ਹੁਸ਼ਿਆਰਪੁਰ ਤੋਂ ਅਹ, ਫਗਵਾੜੇ ਭਾਣੋ ਕੀ ਉਹ ਅਹ, ਕਈਆਂ ਦਿਨਾਂ ਤੋਂ ਆ ਗਿਆ ਆ ਪਰਿਵਾਰ ਦੇ ਨਾਲ ਹਮਦਰਦੀ ਜ਼ਾਹਰ ਕਰਨ ਲਈ ਤੇ ਉਹਨਾਂ ਦੇ ਜਿਹੜੇ ਦੋਸ਼ੀ ਆ, ਜਿਨ੍ਹਾਂ ਨੇ ਇਹ ਘਟ- ਘਟਨਾ ਨੂੰ ਅੰਜਾਮ ਦਿੱਤਾ, ਜਿਨ੍ਹਾਂ ਨੇ ਉਸ ਬੱਚੇ ਨੂੰ ਮੌਤ ਦੇ ਘਾਟ ਉਤਾਰਿਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਉਣ ਲਈ, ਮਿਸਾਲੀ ਸਜ਼ਾਵਾਂ ਦਿਵਾਉਣ ਲਈ, ਉਹਨਾਂ ਨੂੰ ਅਹ, ਫਾਹੇ ਲਾਉਣ ਦੇ ਲਈ ਇੱਕ ਅੱਜ ਫਿਲੌਰ ਆਪਣਾ ਫਿਲੌਰ ਤੋਂ ਵੱਡਾ ਜਥਾ ਜਿਹੜਾ ਆ ਉਹ ਫਗਵਾੜੇ ਲਈ ਰਵਾਨਾ ਹੋਊਗਾ। ਮੈਂ ਬੇਨਤੀ ਕਰਦਾ ਸਾਰੇ ਜਿੰਨੇ ਵੀ ਸਾਡੇ ਜਾਗਦੀ ਜ਼ਮੀਰ ਵਾਲੇ ਲੋਕ ਆ, ਜਿੰਨੇ ਵੀ ਉਸ ਪਰਿਵਾਰ ਦੇ ਨਾਲ ਹਮਦਰਦੀ ਰੱਖਦੇ ਆ, ਤੇ ਉਸ ਪਰਿਵਾਰ ਦੇ ਨਾਲ ਜਾ ਜਾ ਕੇ ਅੱਜ ਫਗਵਾੜੇ ਦੇ ਵਿੱਚ ਆਪਾਂ ਵੱਡਾ ਜਿਹੜਾ ਰੋਸ ਮਾਰਚ ਆ, ਮਿਸਾਲ ਮਾਰਚ ਆ, ਉਹ ਕਰਨਾ ਆ। ਉਹਦਾ ਟਾਈਮ ਜਿਹੜਾ ਆ ਸਾਢੇ ਪੰਜ ਵਜੇ ਜਿਹੜਾ ਮਿਸਾਲ ਮਾਰਚ ਸ਼ੁਰੂ ਕਰਨਾ, ਅਸੀਂ, ਅਹ, ਲਗਭਗ ਸਾਢੇ ਚਾਰ ਵਜੇ ਫਿਲੌਰ ਤੋਂ ਜਿਹੜਾ ਵੱਡਾ ਜਥਾ ਰਵਾਨਾ ਹੋਣਾ। ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਉਸ ਪਰਿਵਾਰ ਦੇ ਨਾਲ ਹਮਦਰਦੀ ਕਰਨ ਲਈ ਤੇ ਦੁੱਖ ਵੰਡਾਉਣ ਦੇ ਲਈ ਤੇ ਨਾਲ ਨਾਲ ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਸਜ਼ਾਵਾਂ ਦਿਵਾਉਣ ਦੇ ਲਈ ਆਪਾਂ ਫਗਵਾੜੇ ਦੇ ਵਿੱਚ ਚੱਲੀਏ, ਫਗਵਾੜੇ ਦੀ ਧਰਤੀ ਤੇ ਚੱਲੀਏ, ਜਿਹੜਾ ਵੀ ਉਹ ਪਰਿਵਾਰ ਨੂੰ ਇਨਸਾਫ ਮਿਲ ਸਕੇ। ਇੱਕ ਛੋਟੀ ਜਿਹੀ ਬੱਚੀ ਜਿਹੜੀ ਉਹਦੀ ਅਹ, ਭੈਣ ਆ, ਉਹਨਾਂ ਨੂੰ ਇਨਸਾਫ ਮਿਲ ਸਕੇ। ਅਸੀਂ ਬੇਨਤੀ ਕਰਦੇ ਆ ਸਾਰਿਆਂ ਨੂੰ ਵੀ ਆਓ ਇਕੱਠੇ ਹੋ ਕੇ ਅਹ, ਆਪਾਂ ਅੱਜ ਫਗਵਾੜੇ ਦੀ ਧਰਤੀ ਤੇ ਅੱਜ ਤਰੀਕ ਉੱਨੀ ਤਰੀਕ ਠੀਕ ਲਗਭਗ ਸਾਢੇ ਚਾਰ ਵਜੇ ਜਿਹੜਾ ਫਿਲੌਰ ਤੋਂ ਰਵਾਨਾ ਹੋਣਾ ਜਥਾ ਤੇ ਉਸ ਤੋਂ ਬਾਅਦ ਜਿਹੜਾ ਫਗਵਾੜੇ ਦੇ ਵਿੱਚ ਸਾਢੇ ਪੰਜ ਵਜੇ ਮਿਸਾਲ ਮਾਰਚ ਕਰਨਾ, ਉਹਦੇ ਵਿੱਚ ਸ਼ਾਮਲ ਹੋ ਸਕੀਏ ਤੇ ਪਰਿਵਾਰ ਦੇ ਨਾਲ ਹਮਦਰਦੀ ਜ਼ਾਹਰ ਕਰ ਸਕੀਏ ਤੇ ਦੋਸ਼ੀਆਂ ਨੂੰ ਸਜ਼ਾਵਾਂ ਦਵਾ ਸਕੀਏ। ਧੰਨਵਾਦ।